ਨਿੱਜੀ ਹਸਪਤਾਲਾਂ ਵਿੱਚ ਡਾਕਟਰ ਦੀ ਲਾਪਰਵਾਹੀ ਅਕਸਰ ਦੇਖਣ ਨੂੰ ਮਿਲਦੀ ਹੈ। ਅੱਜ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਗਤਾਰ ਸਿੰਘ ਨਾਮ ਦੇ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਡਾਕਟਰ ਤੇ ਲਾਪਰਵਾਹੀ ਦਾ ਦੋਸ਼ ਲਗਾਇਆ ਹੈ। ਉਹਨਾਂ ਕਿਹਾ ਕਿ ਸਾਡੇ ਮਰੀਜ਼ ਨੂੰ ਗੈਸ ਦੀ ਸਮੱਸਿਆ ਸੀ। ਮਰੀਜ਼ ਵਿਆਹਿਆ ਹੋਇਆ ਸੀ ਅਤੇ ਡਰਾਈਵਰ ਹੋਣ ਕਰਕੇ ਉਸਦੇ ਦੋ ਬੱਚੇ ਹਨ। ਘਰ ਦਾ ਖਰਚਾ ਉਹੀ ਚਲਾਉਂਦਾ ਸੀ, ਪਰ ਅੱਜ ਉਸਦੀ ਮੌਤ ਨੇ ਉਸਦੀ ਪਤਨੀ ਤੇ ਬੱਚਿਆਂ ਨੂੰ ਬੇਵਸ ਕਰ ਦਿੱਤਾ। ਇਸ ਮਾਮਲੇ ਵਿੱਚ ਜਦੋਂ ਹਸਪਤਾਲ ਦੇ ਡਾਕਟਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਰੀਜ਼ ਨੂੰ ਸ਼ੂਗਰ ਸੀ ਅਤੇ ਉਹ ਨਸ਼ਿਆਂ ਦਾ ਆਦੀ ਸੀ ਅਤੇ ਉਸ ਨੂੰ ਬੁਖਾਰ ਵੀ ਸੀ। ਬੁਖਾਰ ਕਾਰਨ ਦਿਲ ਦੀ ਧੜਕਣ ਵੱਧ ਗਈ ਅਤੇ ਮਰੀਜ਼ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪੋਸਟਮਾਰਟਮ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਅਸੀਂ ਉਸ ਦੇ ਆਧਾਰ ਤੇ ਕੇਸ ਦਰਜ ਕਰਾਂਗੇ।
ਹਰਵਿੰਦਰ ਕੌਰ, ਦਰਸ਼ਨ ਸਿੰਘ ਨਗਰ।
ਕਿੱਥੇ ਦੇ ਰਹਿਣ ਵਾਲੇ ਹੋ? ਇਹ ਕੌਣ ਲੱਗਦੇ ਆ ਤੁਹਾਡੇ ਜਿਨ੍ਹਾਂ ਦੀ ਡੈਥ ਹੋਈ ਹੈ?
ਹਾਏ, ਮੇਰੇ ਘਰ ਵਾਲੇ ਹੈ।
ਕਾਰਨ ਕੀ ਸੀ? ਕਾਰਨ ਕੀ ਹੋਇਆ?
ਹਾਏ, ਕਾਰਨ ਕੁਛ ਨਹੀਂ ਹੈ, ਨੋਰਮਲ ਬੁਖਾਰ ਸੀ, ਕੋਈ ਕਿਸੇ ਤਰ੍ਹਾਂ ਦਾ ਬੁਖਾਰ ਨਹੀਂ ਹੈ। ਤੇ ਉਧਰ ਡਾਕਟਰ ਹੈਰੀ ਨੇ, ਉਹਨਾਂ ਤੋਂ ਅਸੀਂ ਦਵਾ ਲਈ ਸੀ, ਉੱਥੋਂ ਦਵਾ ਚੱਲਦੀ ਸੀ। ਉਹ ਉਹਨਾਂ ਕੋਲ ਆਏ ਨੇ ਰਾਤ, ਉਹਨਾਂ ਨੇ ਡੋਲੋ ਦੀ ਗੋਲੀ ਦੇ ਦਿੱਤੀ ਹੈ ਵੀ ਚਾਰ ਚਾਰ ਘੰਟੇ ਬਾਅਦ ਦੇਣਾ, ਉਹ ਅਸੀਂ ਦਿੱਤੀ ਹੈ ਤੇ ਸਵੇਰੇ ਠੀਕ ਠਾਕ ਨੇ। ਕਹਿੰਦੇ ਰਿਪੋਰਟ ਰਾਤ ਕਰਾਈਆਂ ਨੇ, ਨੋਰਮਲ ਸੀ, ਕੁਛ ਨਹੀਂ ਸੀ ਉਹਨਾਂ 'ਚ। ਕਹਿੰਦੇ ਆ ਕੇ ਦਵਾਈ ਲੈ ਜਾਓ। ਰਿਪੋਰਟਾਂ ਦਿਖਾ ਕੇ ਅਸੀਂ ਦਵਾਈ ਲੈਣ ਇਹ ਬੇ- ਬਾਪ ਬੇਟਾ ਦੋਨੋਂ ਆਏ ਸੀ। ਆ ਕੇ ਇਹਨਾਂ ਨੇ ਬੋਤਲ ਲਾਤੀ ਮੋਹਰੇ। ਉਹ ਜਿਹੜੀ ਬੋਤਲ ਦਸ ਵਜੇ ਦੇ ਆਏ, ਦੋ ਵਜੇ ਘਰ ਗਏ ਨੇ। ਜਿਹੜੀ ਬੋਤਲ ਲੱਗੀ ਹੈ ਨਾ, ਬਸ ਘਰ ਜਾਂਦੇ ਹੀ ਉਹ ਪੇਟ ਪਤਾ ਨਹੀਂ ਕੀ ਹੋ ਗਿਆ ਉਹਦੇ 'ਚ, ਦਰਦ, ਗੈਸ ਜਿੱਦਾਂ ਬਿਲਕੁਲ।
ਦਰਦ ਦੇਣ ਲੱਗਿਆ।
ਇਨੋ ਪੀਤਾ, ਕਈ ਕੁਛ ਪੀਤਾ, ਕੋਈ ਡਕਾਰ ਨਹੀਂ, ਕੋਈ ਕੁਛ ਨਹੀਂ, ਹਵਾ ਨਹੀਂ ਸਰੀ, ਕੁਛ ਵੀ ਨਹੀਂ ਹੋਇਆ।
ਕਿਤਨੇ ਵਜੇ ਲਿਆਏ ਸੀ ਇਹਨਾਂ ਨੂੰ ਤੁਸੀਂ?
ਅਸੀਂ ਇੱਥੇ ਮਤਲਬ ਉਧਰ ਦਸ ਵਜੇ ਕੱਲ ਲੈ ਕੇ ਆਏ ਸੀ ਤੇ ਇੱਥੇ ਇੱਥੇ ਰਾਤ ਨੂੰ ਅਸੀਂ ਸਾਢੇ ਅੱਠ ਵਜੇ ਪਹੁੰਚੇ।
ਰਾਤ ਨੂੰ? ਰਾਤ ਨੂੰ ਤੇ ਆਂਦੇ ਸਾਰ ਇਹਨਾਂ ਨੇ ਐਡਮਿਟ ਕਰ ਲਿਆ?
ਆਂਦੇ ਸਾਰ ਇਹਨਾਂ ਨੇ ਐਡਮਿਟ ਕੀਤਾ। ਪਹਿਲਾਂ ਠੀਕ ਠਾਕ ਸੀ। ਅਸੀਂ ਕਿਹਾ ਸਾਨੂੰ ਦਵਾਈ ਦੇ ਦਿਓ, ਇੰਨੀ ਕੋ ਗੈਸ ਦੀ ਦਵਾ ਹੈ, ਗੈਸ ਦੀ ਦਵਾ ਦੇ ਦਿਓ ਤੇ ਅਸੀਂ ਘਰ ਚਲੇ ਜਾਂਦੇ ਹਾਂ, ਇੰਨਾ ਤਾਂ ਕੁਛ ਹੈ ਹੀ ਨਹੀਂ ਸੀ। ਤੇ ਕਹਿੰਦੇ ਨਹੀਂ, ਇਹਨਾਂ ਨੂੰ ਬੁਖਾਰ ਵੀ ਹੈ, ਇਹਨਾਂ ਨੂੰ ਸ਼ੂਗਰ ਵੀ ਹੈ। ਸ਼ੂਗਰ ਤਾਂ ਕੱਲ ਸਾਰਾ ਆਪਣੇ ਸਕੂਟਰੀ ਬਾਹਰ ਖੜੀ।
ਆਪਣੇ ਪੈਰ ਵੀ ਟੁਰ ਕੇ ਆਏ ਸੀ ਉਹ?
ਅਸੀਂ ਜੇ ਮੇਰੀ ਗੱਲ ਸੁਣੋ, ਜੇ ਉਹ ਬਿਮਾਰ ਹੁੰਦੇ ਤਾਂ ਸਾਡੇ ਨਾਲ ਦੋ ਚਾਰ ਜੀ ਹੋਰ ਵੀ ਆਉਂਦੇ।
ਅੱਛਾ।
ਅਸੀਂ ਦੋਨੋਂ ਜਣੇ ਆਏ, ਅਸੀਂ ਕਿ ਦਵਾਈ ਦਿਖਾ ਕੇ ਗੈਸ ਦੀ ਲੈ ਆਉਂਦੇ ਆ। ਉਹਨਾਂ ਨੇ ਸਾਨੂੰ ਇੱਥੇ ਭੇਜਤਾ। ਇਹ ਕਹਿੰਦੇ ਵੀ ਸਾਨੂੰ ਜੇ ਆਰਾਮ ਆਉਂਦਾ ਤੁਹਾਡੇ ਤੋਂ ਠੀਕ ਹੈ, ਨਹੀਂ ਚੰਗੇ ਡਾਕਟਰ। ਉਹਨਾਂ ਨੇ ਸਾਨੂੰ ਇੱਥੇ ਭੇਜਿਆ ਫਿਰ ਇਸ ਹਸਪੀਟਲ 'ਚ। ਇਹਨਾਂ ਨੇ ਫਿਰ ਕਿਹਾ ਨਹੀਂ ਜੀ, ਇਹਨੂੰ ਸ਼ੂਗਰ ਵੀ ਹੈ, ਇਹ ਵੀ ਹੈ, ਉਹ ਵੀ ਹੈ, ਦਾਖਲ ਕਰਨਾ ਪਏਗਾ। ਮੈਂ ਬਥੇਰਾ ਕਿਹਾ, ਮੈਂ ਕਿਹਾ ਇੰਨੀ ਤਾਂ ਕੋਈ ਗੱਲ ਹੈ ਹੀ ਨਹੀਂ ਵੀ ਨੋਰਮਲ ਬੁਖਾਰ ਹੈ ਤਾਂ ਤੁਸੀਂ ਇਹ- ਇਹਦੀ ਗੈਸ ਦੀ ਦਵਾ ਦੇ ਦਿਓ। ਉਹਨਾਂ ਨੇ ਨਹੀਂ ਦਿੱਤੀ, ਕਹਿੰਦੇ ਦਾਖਲ ਕਰਨਾ ਪਏਗਾ, ਇਹ ਇੱਦਾਂ ਆਰਾਮ ਨਹੀਂ ਆਉਣਾ। ਤੇ ਮੈਂ ਫਿਰ ਸੋਚਿਆ ਵੀ ਰਾਤ ਨੌ ਵੱਜ ਗਏ ਸਾਨੂੰ ਗੱਲਬਾਤ ਕਰਦੇ। ਫਿਰ ਅਸੀਂ ਕਿਹਾ ਚਲੋ ਠੀਕ ਹੈ, ਦਾਖਲ ਕਰ ਲਓ। ਕਹਿੰਦੇ ਸਵੇਰ ਤੱਕ ਬਿਲਕੁਲ ਠੀਕ ਹੋ ਜਾਣਗੇ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਮੈਂ ਕਿਹਾ ਚਲੋ ਠੀਕ ਹੈ, ਕਹਿੰਦੇ ਸਵੇਰੇ ਡਾਕਟਰ ਆਉਣਗੇ ਤੇ ਠੀਕ ਹੋ ਜਾਣਗੇ।
ਤੁਹਾਨੂੰ ਕਿੰਨੇ ਵਜੇ ਮੁਲਾਕਾਤ ਹੋਈ ਸੀ ਤੁਹਾਡੀ? ਸਵੇਰੇ ਕਿੰਨੇ ਵਜੇ ਤੁਸੀਂ ਮਿਲੇ ਸੀ?
ਸਵੇਰੇ ਅਸੀਂ ਰਾਤ ਇਕੱਠੇ ਹੀ ਰਹੇ ਹਾਂ ਤੇ ਸਵੇਰੇ ਇਹਨਾਂ ਨੇ ਨਾ ਜਦ ਸਾਹ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਇਹਨਾਂ ਨੂੰ ਉਹਨਾਂ ਨੇ ਕਿਹਾ ਵੀ ਥੋੜ੍ਹਾ ਜਿਹਾ ਸਾਹ ਦਾ ਔਖਾ ਹੁੰਦਾ, ਤੇ ਇਹਨਾਂ ਨੇ ਡਾਕਟਰ ਨੂੰ ਫੋਨ ਕਰ ਕਰ ਪੁੱਛਦੇ ਰਹੇ ਆਪ, ਤੇ ਇਹਨਾਂ ਦਾ ਕੋਈ ਡਾਕਟਰ ਹੈ ਨਹੀਂ ਸੀ, ਤੇ ਫੋਨ ਕਰ ਕਰਕੇ ਪੁੱਛਿਆ ਪੁੱਛਿਆ, ਪਤਾ ਨਹੀਂ ਉਹਨਾਂ ਨੇ ਕੀ ਕਿਹਾ। ਇਹ ਕਹਿੰਦੇ ਆਈ ਸੀ ਯੂ ਚ ਲੈ ਚਲੋ ਇਹਨਾਂ ਨੂੰ ਉੱਧਰ। ਉਹਨੂੰ ਕਹਿੰਦੇ ਵੀ ਚਲੋ ਚੇਅਰ ਲੈ ਕੇ ਆਓ। ਕਹਿੰਦੇ ਨਹੀਂ, ਮੈਂ ਬਿਲਕੁਲ ਠੀਕ ਹਾਂ, ਮੈਂ ਤੁਰ ਕੇ ਚਲਾ ਜਾਵਾਂਗਾ, ਮੈਂ ਕਿਹੜਾ ਇੰਨਾ ਉਹ ਹੈਗਾ ਵਾ। ਕਿ ਫਿਰ ਵੀ ਇਹਨਾਂ ਨੇ ਧੱਕੇ ਨਾਲ ਚੇਅਰ ਤੇ ਬਿਠਾ ਲਿਆ ਕਿ ਮਤਲਬ ਜਿਵੇਂ ਬਿਮਾਰ ਜ਼ਿਆਦਾ ਹੁੰਦਾ ਬੰਦਾ। ਇੱਧਰ ਲਿਆਏ ਨੇ, ਇੱਧਰ ਫਿਰ ਮੈਨੂੰ ਬਾਹਰ ਬਿਠਾਤਾ ਇਹਨਾਂ ਨੇ, ਮੈਨੂੰ ਨਹੀਂ ਅੰਦਰ ਜਾਣ ਦਿੱਤਾ। ਫਿਰ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਮੈਂ ਤੇ ਅੰਦਰ
ਕਿੰਨੇ ਵਜੇ ਤੁਹਾਨੂੰ ਇਹਨਾਂ ਨੇ ਇਤਲਾਹ ਦਿੱਤੀ?
ਇਹਨਾਂ ਨੇ ਉਸ ਤੋਂ ਬਾਅਦ ਕਿਹਾ ਵੀ ਰਿਪੋਰਟਾਂ ਹੋਰ ਕਰਨੀਆਂ ਨੇ, ਉਹ ਵੀ ਇਹਨਾਂ ਨੇ ਕੀਤੀਆਂ। ਮੈਂ ਕਿਹਾ ਚਲੋ ਜੋ ਵੀ ਕਰਨਾ ਕਰ ਲਓ, ਆਰਾਮ ਹੋਣਾ ਚਾਹੀਦਾ, ਇਸ ਤਰ੍ਹਾਂ ਆਰਾਮ ਵਾਸਤੇ ਆਏ ਹਾਂ, ਦਵਾਈ ਲੈਣ ਆਏ ਹਾਂ। ਤੇ ਗੈਸ ਮੈਂ ਸਵੇਰੇ ਵੀ ਇਹਨਾਂ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਆਏ ਨਹੀਂ, ਨੌ ਵੱਜ ਗਏ ਨੇ। ਕਹਿੰਦੇ ਉਹ ਰਿਸੈਪਸ਼ਨ ਵਾਲਾ ਬੇਟਾ ਆਂਦਾ ਵੀ ਨਹੀਂ, ਉਹ ਡਾਕਟਰ ਕੋਈ ਇੰਨੀ ਐਮਰਜੈਂਸੀ ਹੁੰਦੀ ਹੈ ਨਾ ਐਤਵਾਰ ਤਾਂ ਆਉਂਦੇ ਨਹੀਂ, ਤੇ ਅੱਜ ਐਤਵਾਰ ਉਹਨਾਂ ਨੇ ਨਹੀਂ ਆਉਣਾ। ਤੇ ਮੈਂ ਕਿਹਾ ਮਰੀਜ਼ ਬਿਮਾਰ ਨੇ ਤੇ ਉਹ ਦੇਖਣ ਨਹੀਂ ਆਉਣਾ ਉਹਨਾਂ ਨੇ? ਕਹਿੰਦੇ ਨਹੀਂ, ਐਡੀ ਤਾਂ ਕੋਈ ਗੱਲ ਹੈ ਹੀ ਨਹੀਂ ਵੀ ਜਿਹੜਾ ਡਾਕਟਰ ਆਉਣਗੇ, ਤੇ ਉਹ ਠੀਕ ਠਾਕ ਨੇ। ਜਦੋਂ ਠੀਕ ਠਾਕ ਸੀ, ਸਾਰੀਆਂ ਰਿਪੋਰਟਾਂ ਨੋਰਮਲ ਸੀ, ਤੇ ਫਿਰ ਐਟ ਏ ਟਾਈਮ ਕੀ ਹੋ ਗਿਆ ਜਿਹੜਾ?
ਤੁਹਾਨੂੰ ਕੀ ਲੱਗਦਾ, ਅਣਗਹਿਲੀ ਨਾਲ ਹੋਇਆ?
ਹਾਂਜੀ ਹਾਂਜੀ, ਬਿਲਕੁਲ ਅਣਗਹਿਲੀ ਨਾਲ ਹੋਇਆ, ਬਿਲਕੁਲ ਠੀਕ ਸੀ। ਅਸੀਂ ਐਕਸਰਾ ਅਲਟਰਾਸਾਊਂਡ ਕਰਾ ਕੇ ਲਿਆਏ ਹਾਂ, ਉਦੋਂ ਵੀ ਠੀਕ ਸੀ ਉਹ, ਬੜੇ ਸੋਹਣੇ ਗਏ ਆ ਆਏ ਆ, ਕੋਈ ਦਿੱਕਤ ਨਹੀਂ ਸੀ।
ਹੂੰ।
ਆਉਂਦਿਆਂ ਸਾਰ ਅੰਦਰ ਅਸੀਂ ਬਾਹਰ ਬਹਿ ਗਏ ਆ, ਇਹ ਅੰਦਰ ਚਲੇ ਗਏ ਆ। ਮੁੜ ਕੇ ਥੋੜ੍ਹੀ ਦੇਰ ਬਾਅਦ ਥੋੜ੍ਹੀ ਦੇਰ ਬਾਅਦ ਇਹ ਸਾਈਨ ਮੰਗਦੇ ਨੇ ਮੇਰੇ ਤੋਂ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਕਿਹਾ ਨਹੀਂ, ਮੈਂ ਮੇਰੇ ਮਾਮਾ ਜੀ ਆਉਣਗੇ, ਮੇਰਾ ਬੇਟਾ ਆ ਰਿਹਾ, ਮੈਂ ਫੇਰ ਦੱਸਦੀ ਹਾਂ। ਤੇ ਇਹ ਆਏ ਨੇ ਤੇ ਇਹਨਾਂ ਨੂੰ ਮੈਂ ਕਿਹਾ ਮਾਮਾ ਜੀ ਆਪਾਂ ਵੇਖੀਏ, ਅਸੀਂ ਵੇਖਿਆ ਤੇ ਹਾਲਤ ਹੀ ਬਹੁਤ। ਮਾਮਾ ਜੀ ਨੇ ਮੈਂ ਕਿਹਾ ਚਲੋ ਆਪਾਂ ਕਿਤੇ ਹੋਰ ਲੈ ਚੱਲਦੇ ਹਾਂ। ਕਹਿੰਦੇ ਉਹਨਾਂ ਦੀ ਤਾਂ ਹਾਲਤ ਹੀ ਇੱਦਾਂ ਦੀ ਕਰਤੀ ਹੈ ਕਿ ਜਿਹਦਾ ਕੋਈ ਹਿਸਾਬ ਨਹੀਂ। ਮੈਂ ਤਾਂ ਉੱਥੇ ਹੀ ਰੋਣ ਲੱਗ ਗਈ। ਮੈਂ ਕਿਹਾ ਡਰਾਈਵਰ ਸੀਗੇ, ਗੱਡੀ ਚਲਾਉਂਦੇ ਸੀ।
ਕੀ ਕੰਮ ਕਰਦੇ ਸੀ ਇਹ? ਕਿਹੜੀ ਪੰਜਾਬ ਰੋਡਵੇਜ਼ ਦੀ ਕਿਹੜੀ?
ਨਹੀਂ, ਟਿੱਪਰ ਚਲਾਉਂਦੇ, ਟਿੱਪਰ ਚਲਾਉਂਦੇ ਸੀ।
ਪ੍ਰਾਈਵੇਟ? ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਮੇਰੇ ਛੋਟੇ ਛੋਟੇ ਬੱਚੇ ਆ, ਸਾਡੇ ਘਰ ਚੋਂ ਹੀ ਕਮਾਉਣ ਵਾਲਾ ਸੀ, ਇੱਕ ਬੇਟੀ ਇੱਕ ਬੇਟਾ।
ਕਿਤਨੇ ਬੱਚੇ ਹੈ?
ਇਹਨਾਂ ਦੀ ਬੁੱਢੀ ਮਾਂ ਮੰਜੇ ਤੇ ਬੈਠੀ ਹੈ, ਉਹਨਾਂ ਨੂੰ ਸੰਭਾਲਣ ਵਾਲਾ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਸੀ। ਹੁਣ ਮੇਰੇ ਕੋਲ
ਹੁਣ ਡਾਕਟਰ ਕੋਈ ਆਇਆ ਨਹੀਂ ਤੁਹਾਡੇ ਕੋਲ ਮਿਲਣ?
ਕੋਈ ਡਾਕਟਰ ਨਹੀਂ ਹੈਗੇ ਕੋਈ।
जगतार सिंह है पेशेंट, इक्यावन इयर्स ओल्ड मेल है और ये कल रात को आए थे। अभी इनकी जो most probably cause of death, because चौबीस घंटे हुए नहीं है, लेकिन most probably cause of death जो इनका है वो दिल का जोर ही है। इनका दिल का धड़कन एक सौ पचास एक सौ चालीस के नीचे जा रहा नहीं था दवाई देने के बावजूद भी, लेकिन साथ साथ में इनको बुखार भी बहुत ज़्यादा था। बुखार भी इनको एक सौ तीन, एक सौ चार, एक सौ दो, एक सौ तीन, एक सौ चार इतना इतना बुखार जा रहा था। तो उस कारण की वजह से इनको हमें देना तो था तो बुखार कम करने के लिए दवाइयाँ, लेकिन दवाइयाँ निकलने के लिए किडनी से ढंग से बाहर निकल रही भी नहीं थी, तो वो तकलीफ थी इस केस में। अभी जब ये गए थे अल्ट्रासाउंड करने, बस इतना पता करने कि कैसे किडनी है क्या है, तो उसको पता चला कि लीवर ख़राब है, कि किडनी किडनी फ़िलहाल ठीक है।
लेकिन इन्होंने इल्जाम ला रहे हैं कि आपकी अनगहली के साथ होया, क्योंकि मरीज जब आया था सुबह ठीक था, आपको सुबह भी मरीज परिवार से भी मिला, उस टाइम भी वो ठीक था। कारण क्या हुआ, मौत का कारण क्या बना?
ऐसे केसेस में कार्डियक अरेस्ट ही होता है।
दिल का जोर ही होता है। मेरे तरफ से तो मैं वही एडवाइस करूंगा कि पोस्टमार्टम कीजिए, कि पोस्टमार्टम ही करेंगे उसके बाद ही पता चलेगा।
एक मिनट, वो कर लेंगे सर।
क्या लगता है आपकी तरफ से, क्या लगता है, हार्ट अटैक है?
हाँ, ये सडन हुआ है क्योंकि जब आए थे तभी सडनली कोलैप्स हुए वो।
कितने बजे इसकी मौत हुई है सर?
अराउंड हाँ वन थर्टी।
आपने परिवार के साथ विजिट किया था सर, क्या ऐसे कंडीशन है मरीज की? आपने बात की थी सर मरीज के परिवार के साथ?
इनको एडवाइस भी किया था सांस की नली डालने के लिए, लेकिन बोला गया था कि उन्होंने उसके लिए कंसेंट भी नहीं दिया कि सांस की नली डालने की। सांस की नली डालनी होती है जब हम दिल को जोर देते हैं चालू करने, तब सांस की नली भी डालनी होती है, लेकिन वो भी करने उसका भी साइन नहीं किया गया उसमें।
मरीज ने कुछ सुबह खाया पिया था सर आपसे, या हॉस्पिटल में कुछ दिया हुआ था लिक्विड कुछ?
मरीज ने तो सुबह एन पी ओ था, खाली पेट।
ਸਰ, ਫਿਰ ਇਹ ਕੀ ਕਾਰਨ ਹੈ, ਜਿਵੇਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਮਰੀਜ਼ ਸੀਗਾ ਜਿਹੜਾ ਵੀ ਉਹ ਐਨ ਠੀਕ ਸੀਗਾ, ਵੀ ਅੱਧੇ ਘੰਟੇ ਜਾਂ ਘੰਟੇ ਦੇ ਵਿੱਚ ਐਸਾ ਕੀ
ਆ ਗਿਆ, ਬੁਲਾਓ ਉਹਨੂੰ ਅੰਦਰ। ਹਾਂਜੀ,
आ गया, ਅਸੀਂ ਆ ਗਏ।
ਕਾਰਨ ਹੋ ਗਿਆ ਜਿਹਦੇ ਨਾਲ ਉਹਦੀ ਮੌਤ ਹੋ ਗਈ?
ਡਾਕਟਰ ਸਾਹਿਬ ਆ ਗਏ ਜਿਹਨਾਂ ਭੇਜਿਆ ਸੀ ਇਹਨਾਂ ਨੂੰ।
ਇੱਕ ਮਿੰਟ ਭਾਈ, ਇੱਕ ਮਿੰਟ। ਹਾਂਜੀ ਸਰ।
ਕੀ ਕਾਰਨ ਕੀ ਹੈ ਸਰ ਇਹ?
तो वही बोल रहा हूँ, दिल का जोर हो सकता है, तो मैं बोल नहीं सकता कि एग्जैक्टली क्या रीज़न है। उसके लिए आइडियली पोस्टमार्टम ही करना चाहिए।
नहीं, वो तो चलो ठीक है, लेकिन यही
हाँ, लेकिन ये ये ऐसे सडन क्रैश तो दिल का जोर की वजह से ही होता है।
मरीज को किस किस टाइप की प्रॉब्लम थी इसको?
मरीज ऑलरेडी बीपी का पेशेंट था, शुगर का भी पेशेंट था, ऑलरेडी ओपियम भी लेता था वो। अब इशू एक और चीज़ क्या होता है, जो लोग ओपियम लेते हैं ना और जो लोग जिनको शुगर होता है उनको दर्द ज़्यादा महसूस नहीं होता। शुगर के पेशेंट को दिल का जोर जो बाकी लोग को जितना महसूस होता है उतना महसूस होता ही नहीं, तो उनको पता भी नहीं चलता। इनका एक और चीज़ इशू ये था कि अगर समझ लीजिए इनको दिल का जोर भी बैठा, वो उनके बुखार के साथ छुप रहा था, क्योंकि बुखार के ऐसे वैसे इनका दिल का धड़कन बहुत तेज़ था, एक सौ तीस, एक सौ चालीस, एक सौ पचास।
बुखार के कारण हुई मौत है सर? बुखार के।
हाँ, नहीं बुखार के कारण नहीं, दिल का जोर, दिल का जोर ही मेन रीज़न है। क्योंकि बाकी देखा जाएगा तो इनका जो एक सी आर पी पदार्थ है वो भी इतना ज़्यादा बढ़ा हुआ नहीं है जितना बढ़ना चाहिए, लेकिन इनका फीवर कॉन्स्टेंटली था एक सौ दो, एक सौ तीन, इसलिए।
इनका कहना सर कोई जब मौत हुई कोई डॉक्टर इनके नज़दीक भी नहीं आया, परिवार वालों ने इल्जाम भी लाया सर, हमारे पास ऑन रिकॉर्ड है कि परिवार
हाँ,
आप अपनी गलती भी मान रहे हो।
वाला कोई डॉक्टर भी नहीं आया इनके पास, इनको पूछा भी नहीं गया, तब जाके इन्होंने मीडिया को कॉल की है।
आज तो अस्पताल की तरफ से आज मेडिकल ऑफिसर था नहीं आज सुबह, वो एक हाँ वो दिक्कत हुई आज।
संडे को।
कल रात
गलती है, मैं मैं गलती है।
लेकिन सर नहीं लगता कहीं पर मरीज इतना कंडीशन में, जैसे आप बता रहे हो, हमने तो मरीज से नहीं मिले,
ਇੱਕ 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 ਪੁਆਇੰਟ ਉਹ ਪੁਆਇੰਟ ਰਿਪੀਟ ਕਰਾਉਣਾ
हाँ
लेकिन डॉक्टर का कोई अवेलेबल नहीं होना, वो भी संडे मरीज आपके हॉस्पिटल में एडमिट है, नहीं लगता कहीं ना कहीं आपके भी कि अनगहली भी हुई है कहीं ना कहीं, कि उसको जो ट्रीटमेंट
तो ये
ਕਿਹਾ ਵੀ ਮੈਨੂੰ ਟੋਟਲ ਨਹੀਂ ਪਤਾ ਕਿੱਥੇ ਆ।
देना चाहिए टाइम में नहीं दे सके आप?
मैं वही कह रहा हूँ, यहाँ पे मैनेजमेंट है उनको भी मैंने वही बात कहा था। पिछले संडे भी ये दिक्कत हुई थी, पिछले संडे मैं खुद आया था दो बार।
सर रात ना हमने फ़ोन करके पूछा था कि इमरजेंसी है, वो बोलते चौबीस घंटे इमरजेंसी है, पेशेंट भेज दो, हम देख लेंगे। फ़ोन पे बात हुई थी, बट वही हुआ फिर सर हमने।
ओके,
यानी अब हार्ट अटैक, हार्ट के साथ मौत हुई है आपका कहना है?
हाँ हाँ, दिल दिल का जोर।
ਇੱਕ ਸਰ ਹੋਰ, ਇੱਕ ਇਹਨਾਂ ਨੇ ਹੁਣੇ ਬਾਹਰ ਗਈ ਗੱਲ।
ठीक है, ठीक है, वो हो गया भाजी, वो तो रिकॉर्डिंग हैगी है।
ਨਹੀਂ ਨਹੀਂ ਨਹੀਂ, ਉਹ ਠੀਕ ਆ। ਇਹਨਾਂ ਨੇ ਬਾਹਰ ਜਿਹੜੀ ਗੱਲ ਹੁਣੇ ਕਹੀ ਆ, ਇਹਨਾਂ ਨੂੰ ਮੈਂ।
ਅ, ਜਿਹੜਾ ਪੇਸ਼ੈਂਟ ਸੀਗਾ ਜੀ ਜਗਤਾਰ ਸਿੰਘ, ਇਕਵੰਜਾ ਸਾਲ ਦੀ ਉਮਰ ਸੀਗੀ। ਇਹ।
ਰਾਤ ਐਡਮਿਟ ਹੋਇਆ ਸੀਗਾ ਇੱਥੇ ਸਟਾਰ ਮੈਡੀਸਿਟੀ ਹਸਪੀਟਲ ਦੇ ਵਿੱਚ। ਉਹ ਬੀ ਪੀ ਨੂੰ ਲੈ ਕੇ ਐਡਮਿਟ ਹੋਇਆ ਸੀਗਾ, ਬੀ ਪੀ ਦੀ ਪ੍ਰੋਬਲਮ ਆ ਰਹੀ ਸੀ ਉਹਨੂੰ ਤੇ ਥੋੜ੍ਹੀ ਸ਼ਾਂ ਸਾਹ ਦੀ ਪ੍ਰੋਬਲਮ ਆ ਰਹੀ ਸੀ ਅਤੇ ਅੱਜ ਅਰਾਊਂਡ ਇੱਕ ਉਣੱਤੀ ਵਜੇ ਉਹਦੀ ਡੈਥ ਹੋ ਗਈ। ਤੇ ਹੁਣ ਡੈਡ ਬੋਡੀ ਸੀਗੀ, ਪੋਸਟਮਾਰਟਮ ਲਈ ਲੈ ਗਏ ਆ ਅਤੇ ਉਦੋਂ ਬਾਅਦ ਜਿਹੜਾ ਬੋਰਡ ਬਣ ਕੇ ਇਹਦਾ ਹੁੰਦਾ, ਬੋਰਡ ਬਣ ਕੇ ਪੋਸਟਮਾਰਟਮ ਹੁੰਦਾ, ਉਦੋਂ ਬਾਅਦ ਡਾਕਟਰ ਦੀ ਇਨਕੁਆਇਰੀ ਤੋਂ ਆਫਟਰ ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਅਸੀਂ ਉਹ ਬਣਦੀ ਕਾਰਵਾਈ ਕਰਾਂਗੇ।
ਇਹ ਬੰਦਾ ਕੀ ਕੰਮ ਕਰਦਾ ਸੀ ਸਰ ਜਿਹਦੀ ਮੌਤ ਹੋਈ ਹੈ?
ਇਹ ਬੰਦਾ ਟਰੱਕ ਡਰਾਈਵਰ ਸੀਗਾ ਜੀ।
ਲੇਕਿਨ ਪਰਿਵਾਰ ਵਾਲੇ ਇਲਜ਼ਾਮ ਲੱਗ ਰਿਹਾ ਜੀ, ਜਦ ਮੌਤ ਹੋਈ ਕੁਝ ਇਹਦੇ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਕੁਝ ਵਧੀਆ, ਤੇ ਇਹਨਾਂ ਦੇ ਨਾਲ ਬੋਲ ਰਵੱਈਆ ਵੀ ਇਹਨਾਂ ਨਾਲ ਠੀਕ ਨਹੀਂ ਸੀ ਡਾਕਟਰ ਦਾ ਪ੍ਰਤੀ।
ਉਹ ਦੇਖੋ, ਅਸੀਂ ਸਾਰੇ ਪੱਖ ਦੇਖ ਲਏ ਜੀ ਇਹਨਾਂ ਦੇ। ਜਿਹੜੀ ਹੁਣ ਐਸ ਐਮ ਓ ਵੱਲੋਂ ਟੀਮ ਬਣਦੀ ਹੁੰਦੀ ਹੈ, ਜਿਹੜਾ ਡਾਕਟਰ ਵਾਲਾ ਕੇਸ ਆ, ਸੁਪਰੀਮ ਕੋਰਟ ਦੀ ਗਾਈਡਲਾਈਨਸ ਆ, ਉਹ ਸਾਰੀ ਇੱਥੋਂ ਸੀ ਸੀ ਟੀ ਵੀ ਲੈਣਗੇ, ਇਹਨਾਂ ਦਾ ਜਿਹੜਾ ਜੋ ਟ੍ਰੀਟਮੈਂਟ ਦਿੱਤਾ, ਕਿਹੜਾ ਇਹਨਾਂ ਦਾ ਅਫਸਰ ਜਿਹੜਾ ਸੀਗਾ, ਡਾਕਟਰ ਸੀਗਾ, ਮੌਕੇ 'ਤੇ ਹਾਜ਼ਰ ਸੀਗਾ, ਉਹ ਸਾਰਾ ਕੁਝ ਦੇਖਣਗੇ। ਜੇ ਜਿਹੜੀ ਵੀ ਇਹਨਾਂ ਦੀ ਨੈਗਲੀਜੈਂਸੀ ਹੋਊਗੀ, ਉਹ ਨੈਗਲੀਜੈਂਸੀ ਦੇ ਆਧਾਰ 'ਤੇ ਇਹਨਾਂ 'ਤੇ ਕਾਰਵਾਈ ਹੋਊਗੀ ਬਣਦੀ।
ਤੇ ਹੁਣ ਡੈੱਡ ਬੋਡੀ ਆਪਣੇ ਰਿਕਵਰੀ 'ਚ ਲੈ ਲਈ ਸਰ?
ਹਾਂਜੀ ਹਾਂਜੀ, ਡੈੱਡ ਬੋਡੀ ਮੋਰਚਰੀ ਰਜਿੰਦਰਾ ਹਸਪਤਾਲ ਭੇਜਤੀ ਅਸੀਂ।
ਕਿੱਦਾਂ ਦੀ ਕਾਰਵਾਈ ਸਰ ਹੁਣ ਹੋਏਗੀ ਤੁਹਾਨੂੰ?
ਬਸ ਆਫਟਰ ਜਿਹੜਾ ਜੇ ਇਹਨਾਂ ਦੀ ਨੈਗਲੀਜੈਂਸੀ ਆਊਗੀ, ਅਕੋਰਡਿੰਗ ਟੂ ਬਣਦੇ ਸੈਕਸ਼ਨ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ।
ਕੀਤਾ ਸੀ ਕਿ ਜਦੋਂ ਤੁਹਾਡੇ ਕੋਲ ਮਰੀਜ਼ ਰਾਤ ਦਾ ਐਡਮਿਟ, ਜਿਹੜੀ ਕੰਡੀਸ਼ਨ ਰਾਤ ਦੀ ਦੱਸੀ ਆ ਵੀ ਰਾਤ ਇੰਨਾ ਕੁਝ ਹੋਇਆ, ਜੋ ਵੀ ਸਟਾਫ ਸਟਾਫੇ ਦੱਸ ਰਹੇ ਸੀ ਵੀ ਤੁਹਾਨੂੰ ਪਤਾ ਸੀ ਬੰਦੇ ਦਾ ਅਲਟਰਾਸਾਊਂਡ ਕਰਨਾ ਪੈਣਾ ਆ। ਆਮ ਤੌਰ ਤੇ ਇੱਕ ਨਾਰਮਲੀ ਗੱਲ ਆ, ਅਲਟਰਾਸਾਊਂਡ ਡਾਕਟਰ ਕਰ ਲੈਂਦਾ ਜਿੱਥੇ ਐਡਮਿਟ ਹੋਈ ਆਪਾਂ। ਤੇ ਜਦੋਂ ਤੁਹਾਡੇ ਕੋਲ ਬੰਦਾ, ਮੈਂ ਕਿਹਾ, ਐਡਮਿਟ ਸੀ ਤੇ ਉਹਦਾ ਅਲਟਰਾਸਾਊਂਡ ਕਿੰਨੇ ਟਾਈਮ ਤੱਕ ਹੋ ਜਾਣਾ ਚਾਹੀਦਾ ਸੀ? ਇਹਨਾਂ ਨੂੰ ਮੈਂ ਸਵਾਲ ਕੀਤਾ ਸੀ, ਠੀਕ ਹੈ। ਇਹਨਾਂ ਨੇ ਅਲਟਰਾਸਾਊਂਡ ਕੀਤਾ ਇੱਕ ਵਜੇ ਦੇ ਕਰੀਬ, ਬਾਰਾਂ ਵਜੇ ਤੋਂ ਬਾਅਦ ਦਿਨੇ, ਤੇ ਅਲਟਰਾਸਾਊਂਡ ਹੋਣਾ ਚਾਹੀਦਾ ਸੀ ਇਹਨਾਂ ਦਾ ਨੌ ਵਜੇ ਤੋਂ ਦਸ ਵਜੇ ਅੰਡਰ ਅਲਟਰਾਸਾਊਂਡ ਹੋ ਜਾਣਾ ਚਾਹੀਦਾ ਸੀ, ਕਿਉਂਕਿ ਇਹਨਾਂ ਦੇ ਪੈਸੇ ਨਹੀਂ ਸੀ ਲੱਗਣੇ, ਪੈਸੇ ਪਰਿਵਾਰ ਦੇ ਲੱਗਣੇ ਸੀ। ਇਹਨਾਂ ਨੇ ਨਹੀਂ ਕਰਵਾਇਆ। ਉਹਦੇ ਤੇ ਇਹਨਾਂ ਨੇ ਮੈਨੂੰ ਜਵਾਬ ਇਹ ਦਿੱਤਾ ਆ, ਬਹੁਤ ਵੱਡਾ ਹਸਪੀਟਲ, ਇਹ ਜਿਹੜੇ ਆਪਣੀ ਜਿੰਨੀ ਜ਼ਿੰਮੇਵਾਰੀ ਸਮਝ ਰਹੇ ਆ ਨਾ, ਇਹਨਾਂ ਨੇ ਬਿਆਨ ਦੇ ਵਿੱਚ ਦੱਸ ਦਿੱਤੀ ਆ ਤੇ ਇਹ ਕਿੰਨੇ ਕਾਬਲ ਨੇ ਇਹ ਵੀ ਇਹਨਾਂ ਨੇ ਦੱਸ ਦਿੱਤਾ ਵੀ ਸਾਨੂੰ ਇਹ ਨਹੀਂ ਸੀ ਪਤਾ ਵੀ ਅਲਟਰਾਸਾਊਂਡ ਐਤਵਾਰ ਕਿੱਥੇ ਹੁੰਦਾ ਤੇ ਕਿਹੜਾ ਖੁੱਲਾ ਹੁੰਦਾ। ਆਪਾਂ ਇੱਕ ਹਸਪੀਟਲ ਖੋਲ ਕੇ ਬੈਠੇ ਆ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਜਿੱਦਣ ਐਤਵਾਰ ਆ ਜਾਊਗਾ ਕਿ ਉਦੋਂ ਜੇ ਕੋਈ ਮਰੀਜ਼ ਮਰਨ ਕੰਢੇ ਪਿਆ ਆ, ਸਾਡੇ ਕੋਲ ਰਾਤ ਦਾ ਐਡਮਿਟ ਐਮਰਜੈਂਸੀ ਦੇ ਵਿੱਚ ਆ, ਅਸੀਂ ਸਵੇਰੇ ਉਹਦਾ ਅਲਟਰਾਸਾਊਂਡ ਕਰਾਉਣਾ ਆ, ਅਸੀਂ ਪਹਿਲਾਂ ਜਾਂਚ ਕਰਾਂਗੇ ਪੂਰੇ ਪਟਿਆਲੇ ਦੇ ਵਿੱਚ ਵੀ ਕਿਹੜਾ ਅਲਟਰਾਸਾਊਂਡ ਖੁੱਲਾ, ਕਿਹੜਾ ਬੰਦ ਆ। ਇਹਦਾ ਜਵਾਬ ਦੇਣਾ
ਜੀ ਡਾਕਟਰ ਸਾਹਿਬ।
ਇਹ ਦੇਖਿਆ ਸੀ।
ਇੱਕ ਮਿੰਟ, ਇੱਕ ਮਿੰਟ, ਕੀ ਨਾਮ ਹੈ ਜੀ?
ਚਰਨਜੀਤ ਸਿੰਘ, ਚਰਨਜੀਤ ਸਿੰਘ।
ਕੀ ਨਾਮ ਹੈ? ਚਰਨਜੀਤ ਜੀ, ਇਹ ਕੀ ਲੱਗਦੇ ਸੀ ਤੁਹਾਡੇ?
ਇਹ ਆਪਣੀ ਭਾਣਜੀ ਦਾ ਘਰ ਵਾਲਾ ਸੀ, ਜਵਾਈ ਸੀ ਸਾਡਾ।
ਕੀ ਕਾਰਨ ਕੀ ਹੋਇਆ, ਮੌਤ ਦਾ ਕਾਰਨ ਕੀ ਹੋਇਆ?
ਨਾਰਮਲ ਗੈਸ ਬਣੀ ਹੈ ਇਹਨੂੰ, ਗੈਸ ਤਾਂ ਆਮ ਬੰਦਾ ਚਲੋ ਹੋ ਜਾਂਦੀ ਠੀਕ, ਇਹ ਚੁੱਕ ਕੇ ਇੱਧਰ ਲੈ ਆਏ ਨੇ ਵੀ ਚਲੋ ਠੀਕ ਹੋ ਜਾਊਗਾ। ਤੇ ਇਹ ਇੱਥੇ ਆ ਕੇ ਮੈਂ ਆਇਆ ਸਵੇਰੇ, ਮੈਂ ਕਹਿੰਦੇ ਨਹੀਂ ਜੀ ਕੋਈ ਨਹੀਂ, ਮਾੜੀ ਮੋਟੀ ਜਿਹੀ ਗੱਲਬਾਤ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਠੀਕ ਹੋ ਜਾਏਗਾ। ਤੇ ਉਦੋਂ ਹੀ ਪਤਾ ਲੱਗਿਆ ਜਦੋਂ ਲੈ ਕੇ ਆਏ ਨੇ ਦੁਬਾਰਾ ਤੇ ਇੱਕਦਮ ਅਟੈਕ ਆ ਗਿਆ।
ਕਿਤਨੇ ਵਜੇ ਆਏ ਸੀ, ਕਿੰਨੇ ਵਜੇ ਮੌਤ ਹੋਈ ਹੈ ਇੱਥੇ?
ਇਹ ਮੇਰੇ ਖਿਆਲ ਬਾਰਾਂ ਕੋ ਸਾਢੇ ਕੁ ਬਾਰਾਂ ਵਜੇ ਦੀ।
ਰਾਤ ਨੂੰ?
ਨਹੀਂ ਨਹੀਂ, ਹੁਣ ਆ ਜਿਹੜੀ ਰਾਤ ਇੱਥੇ ਦਸ ਦਸ ਕੁ ਵਜੇ ਆਏ ਨੇ।
ਨਹੀਂ, ਕਿਤੇ ਰਾਤ ਨੂੰ ਕਿੰਨੇ ਵਜੇ ਲਿਆਏ ਸੀ ਇਹ? ਤੇ ਸਵੇਰੇ ਸਵੇਰੇ ਮਿਲੇ ਸੀ ਤੁਸੀਂ, ਠੀਕ ਸੀ ਉਹ?
ਹਾਂ ਹਾਂ ਹਾਂ, ਪੁੱਛਿਆ ਉਹਨੂੰ ਮੈਂ, ਇਹਦੇ ਨਾ ਮੈਂ ਇੱਕ ਮੂੰਹ ਤੇ ਮਾਸਕ ਜਿਹਾ ਚੜਾਇਆ ਸੀ ਤੇ ਮੈਂ ਮਾਸਕ ਹਟਾ ਕੇ ਨਾ ਮੈਂ, ਜਗਤਾਰ ਕਿਵੇਂ ਆ, ਠੀਕ ਹੈ ਤੂੰ?
ਹਾਂ,
ਕਹਿੰਦਾ ਹਾਂ ਮਾਮਾ ਜੀ ਠੀਕ ਆ ਮੈਂ, ਕੋਈ ਗੱਲ ਨਹੀਂ, ਮਾੜਾ ਮੋਟਾ ਸਾਹ ਆਏ।
ਕੀ ਲੱਗਦਾ ਇਹਨਾਂ ਦੀ ਅਣਗਹਿਲੀ ਨਾਲ ਹੋਇਆ?
ਬਿਲਕੁਲ ਅਣਗਹਿਲੀ ਨਾਲ।
ਹੁਣ ਕੋਈ ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ?
ਸਰ, ਗੱਲ ਤੇ ਕਰਾਈ ਨਹੀਂ ਰਹੇ।
ਨਹੀਂ, ਡਾਕਟਰ ਸਾਹਿਬ ਨਾਲ ਆਪਣੀ ਗੱਲ ਹੋਈ ਨਹੀਂ।
ਪੁਲਿਸ ਆਈ ਹੈ ਮੌਕੇ ਤੇ? ਹੁਣ ਪੁਲਿਸ ਆਈ ਹੈ, ਇਤਲਾ ਦਿੱਤੀ ਹੈ ਪੁਲਿਸ ਨੂੰ?
ਹੈਂ ਜੀ? ਹਾਂਜੀ ਹਾਂ, ਆਈ ਹੈ। ਹਾਂਜੀ, ਪੁਲਿਸ ਨੂੰ ਇਤਲਾਹ ਦੇ ਦਿੱਤੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਇਸ ਚੀਜ਼ ਦੀ।
ਠੀਕ ਹੈ।
ਪਹਿਲਾਂ ਵੀ ਕਦੀ ਹੋਇਆ ਇਦਾਂ ਦਾ ਕਾਂਡ ਕੁਝ ਜੀ?
ਪਹਿਲਾਂ ਹਫਤਾ ਪਹਿਲਾਂ ਮੈਂ ਇਹ ਆਪਣਾ ਕੋਈ ਵਾਇਰਲ ਹੋਈ ਸੀ ਵੀਡੀਓ ਇੱਕ, ਸਿਰਫ ਘੰਟੇ ਵਾਸਤੇ ਹੋਈ ਸੀ ਕਿ ਕਿਸੇ ਦੀ ਕੂਹਣੀ ਦਾ ਕੋਈ ਆਪਰੇਸ਼ਨ ਸੀ ਤੇ ਟੀਕਾ ਗਲਤ ਲਾ ਕੇ, ਮੈਂ ਦੇਖਿਆ ਉਹਦੇ 'ਚ ਮੁੰਡਾ ਜਵਾਨ ਸੀ ਛੇ ਫੁੱਟ ਦਾ
ਹਾਂ,
ਹਾਂਜੀ,
ਤੇ ਮਰ ਗਿਆ ਸੀ।
ਉਹਦੇ ਵੀ ਸੀਗੀ ਵੀਡੀਓ?
ਇੱਥੋਂ ਦੀ ਸੀ। ਮੈਂ ਅਹ, ਵੇਖੀ ਵਾਇਰਲ ਤੁਹਾਡੀ ਉਹ ਵੀਡੀਓ ਹੋਈ ਸੀ।
ਜਿਹੜੀ ਪੁਲਿਸ ਤੁਸੀਂ ਬੁਲਾਈ ਹੈ, ਇਹਨਾਂ ਨੇ ਬੁਲਾਈ ਹੈ?
ਪੁਲਿਸ ਤੇ ਇਹਨਾਂ ਬੁਲਾਈ ਹੈ?
ਪੁਲਿਸ ਤੇ ਇਹਨਾਂ ਨੇ ਬੁਲਾਈ ਹੈ ਵੈਸੇ, ਇਹਨਾਂ ਦੇ ਸਟਾਫ ਨੇ, ਉਹਨਾਂ ਦੇ ਡਾਕਟਰਾਂ ਨੇ ਬੁਲਾਈ ਹੈ।
ਇਹਨਾਂ ਨੇ ਬੁਲਾਈ ਹੋਏਗੀ ਸਟਾਫ।
ਇਹਨਾਂ।
ਠੀਕ ਹੈ ਸਰ।